ਇਤਿਹਾਸ ਵਿੱਚ ਸਭ ਤੋਂ ਵੱਡਾ ਸਵਾਲ ਕਿ ਮਾਸ ਖਾਣਾ ਚਾਹੀਦਾ ਹੈ ਜਾਂ ਨਹੀਂ, ਇਸ ਦਾ ਇਸ ਵੀਡੀਓ ਦੇ ਵਿੱਚ ਤੁਸੀਂ ਹੱਲ ਦੇਖ ਸਕਦੇ ਹੋ।
ਪੁੱਛਿਆ ਜਾਣ ਵਾਲਾ ਸਵਾਲ ਕਿ ਸਿੱਖ ਨੂੰ ਮਾਸ ਖਾਣਾ ਚਾਹੀਦਾ ਕਿ ਨਹੀਂ ਖਾਣਾ ਚਾਹੀਦਾ। ਸਭ ਤੋਂ ਪਹਿਲਾਂ ਮੈਂ ਦੱਸ ਦਵਾਂ ਕਿ ਮਾਸ ਦਾ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਇਹ ਧਰਮ ਦਾ ਵਿਸ਼ਾ ਨਹੀਂ, ਇਹ ਖੁਰਾਕ ਦਾ ਵਿਸ਼ਾ ਹੈ। ਤੇ ਮਹਾਰਾਜ ਨੇ ਬੜੇ ਸਰਲ ਸ਼ਬਦਾਂ ਵਿੱਚ ਕਿਹਾ ਹੈ ਕਿ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕਿ ਮਾਸ ਪਿੱਛੇ ਕਦੀ ਨਹੀਂ ਲੜਨਾ, ਇਹ ਮੂਰਖਾਂ ਦਾ ਵਿਸ਼ਾ ਹੈ। ਜਿਹੜਾ ਇਸ ਚੀਜ਼ ਦੇ ਪਿੱਛੇ ਬਹਿਸ ਦਾ ਸਭ ਤੋਂ ਵੱਡਾ ਮੂਰਖ ਹੈ। ਪਰ ਸਾਨੂੰ ਸਮਝ ਨਹੀਂ ਆਉਂਦੀ। ਅਸੀਂ ਬਸ ਅਸੀਂ ਉਹ ਬੰਦੇ ਹਾਂ ਜਿਨ੍ਹਾਂ ਨੇ ਆਟੇ ਦੀ ਕੌਲੀ ਲੈ ਕੇ ਗੁਰਦੁਆਰੇ ਜਾਣਾ, ਡਰਮੀ ਵਿੱਚ ਪਾ ਕੇ ਮੱਥਾ ਟੇਕਤਾ ਤੇ ਅਸੀਂ ਮੱਥਾ ਟੇਕਣ ਨੂੰ ਹੀ ਸਿੱਖੀ ਸਮਝ ਸਮਝਦੇ ਹਾਂ, ਤੇ ਘਰ ਆ ਕੇ ਰਜਾਈ 'ਚ ਬਹਿ ਕੇ ਅਸੀਂ ਕਮੈਂਟ ਮਾਰਤਾ, ਨਿਹੰਗ ਸਿੰਘ ਇੱਦਾਂ, ਨਿਹੰਗ ਸਿੰਘ ਉੱਦਾਂ, ਉਂਗਲਾਂ ਚੁੱਕਦੇ ਹਾਂ ਕਿ ਇਹ ਤੇ ਬੱਕਰੇ ਖਾਂਦੇ ਆ, ਇਹ ਮਾਸ ਖਾਂਦੇ ਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮੱਥਾ ਟੇਕਣਾ ਹੀ ਸਿੱਖੀ ਨਹੀਂ ਹੈ। ਸਿੱਖੀ ਤੁਸੀਂ ਦੇਖਣੀ ਹੈ ਤਾਂ ਦਲ ਪੰਥਾਂ ਵਿੱਚ ਆਓ, ਮਰਿਆਦਾ ਸਿੱਖੋ। ਸਰਬਲੋਹ ਗ੍ਰੰਥ ਵਿੱਚ ਮਹਾਰਾਜ ਨੇ ਜ਼ਿਕਰ ਕੀਤਾ ਹੈ ਕਿ ਸੁਖ ਨਿਧਾਨ ਸਕੇ ਸਿੰਘ ਸੁਰ ਅਰ ਧਰਾ ਧਰ ਤੇ ਕੇ ਵਾਰ ਚਲਾਵੇ, ਬਾਣੀ ਪੜੇ ਗੁਰ ਆਦ ਸਰਬਲੋ ਅਕਾਲ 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 ਕਹਾਵੇਂ, ਤਲਵਾਰ ਕੋ ਮਾਰ ਕਰੇ ਝਟਕਾ ਅਰ ਏਕ ਹੀ ਵਾਰ ਮੇ ਸੀਸ ਉਡਾਵੇ, ਪੰਥ ਨਿਹੰਗ ਭਇਓ ਬਲਵੰਤ ਜੋ ਆਏ ਸ਼ਰਨ ਤਿਸ ਕੰਠ ਲਗਾਵੇ। ਮਹਾਰਾਜ ਕਹਿੰਦੇ ਆ, ਕਰ ਝਟਕਾ ਬਕਰਨ ਕੋ ਖਾਇਓ, ਕੁੱਠਾ ਮਾਸ ਨਿਕਟ ਨ ਜਾਇਓ। ਸਿਰਫ ਸਾਨੂੰ ਕੁੱਠੇ ਮਾਸ ਦੀ ਮਨਾਹੀ ਕੀਤੀ ਸੀ ਕਿ ਹਲਾਲ ਨਹੀਂ ਖਾਣਾ, ਕਿਉਂਕਿ ਹਲਾਲ ਉਸ ਟਾਈਮ ਗੁਲਾਮੀ ਦਾ ਪ੍ਰਤੀਕ ਸੀ। ਆਪਾਂ ਸ਼ਤਰੀ ਹਾਂ, ਜਾਤ ਗੋਤ ਸਿੰਘਨ ਕੀ ਦੰਗਾ ਦੰਗਾ ਇਨ ਸਤਿਗੁਰ ਤੇ ਮੰਗਾ, ਨਾ ਹਮ ਚੂੜਾ ਨਾ ਘੁਮਿਆਰ ਨਾ ਜਟ ਅਰ ਨਾ ਹੀ ਲੋਹਾਰ, ਨਾ ਤਰਖਾਨ ਨਾ ਹਮ ਖੱਤਰੀ, ਹਮ ਐ ਸਿੰਘ ਭੁਜੰਗਣ ਛਤਰੀ। ਤੇ ਛਤਰੀ ਦਾ ਧਰਮ ਕੀ ਹੁੰਦਾ? ਛਤਰੀ ਦਾ ਧਰਮ ਹੁੰਦਾ ਜੰਗ ਯੁੱਧ ਕਰਨਾ ਤੇ ਸ਼ਿਕਾਰ ਖੇਡਣਾ। ਸੰਗਤ ਜੀ, ਪੁਰਾਤਨ ਸਮੇਂ ਦੇ ਵਿੱਚ ਨਿਹੰਗ ਸਿੰਘਾਂ ਦੀ ਝਟਕੇ ਦੀ ਮਹਾਪ੍ਰਸਾਦ ਕਹਿੰਦੇ ਇਹਨੂੰ, ਝਟਕੇ ਨੂੰ ਮਹਾਪ੍ਰਸਾਦ, ਇਹਦੀ ਦੁਕਾਨਾਂ ਹੁੰਦੀਆਂ ਸੀ।
ਤੁਸੀਂ ਸੁਣਿਆ ਹੀ ਹੈ ਕਿ ਮਾਸ ਖਾਣਾ ਜਾਂ ਨਾ ਖਾਣਾ, ਇਹ ਕੰਸੈਪਟ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਹੈ, ਕਿਉਂਕਿ ਅਸੀਂ ਸਾਰੇ ਮਾਸ ਦੇ ਹੀ ਬਣੇ ਹੋਏ ਹਾਂ ਅਤੇ ਜੋ ਜੀਵ ਜੰਤੂ ਹੁੰਦੇ ਹਨ ਉਹ ਵੀ ਮਾਸ ਦੇ ਹੁੰਦੇ ਹਨ। ਆਪਾਂ ਇਸ ਬਾਰੇ ਜ਼ਿਆਦਾ ਚਾਨਣਾ ਨਹੀਂ ਪਾਉਣਾ ਚਾਹੁੰਦੇ, ਕਿਉਂਕਿ ਤੁਸੀਂ ਆਪ ਹੀ ਇਸ ਵੀਡੀਓ ਦੇ ਵਿੱਚ ਪੂਰੀ ਗੱਲਬਾਤ ਸੁਣ ਲਈ ਹੈ ਅਤੇ ਪੂਰੇ ਤਰਕਾਂ ਨਾਲ ਤੁਹਾਨੂੰ ਭਾਈ ਸਾਹਿਬ ਨੇ ਮਾਸ ਬਾਰੇ ਦੱਸਿਆ ਹੈ। ਅਤੇ ਬਾਕੀ ਤੁਸੀਂ ਆਪਦੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਜੇ ਆਪਾਂ ਗੱਲ ਮਾਸ ਦੀ ਕਰੀਏ ਤਾਂ ਇਹ ਇਹ ਇੱਕ ਖੁਰਾਕ ਦਾ ਵਿਸ਼ਾ ਹੈ। ਬਾਕੀ ਧਰਮ ਨਾਲ ਮਾਸ ਦਾ ਕੋਈ ਲੈਣਾ ਦੇਣਾ ਨਹੀਂ ਹੈ। ਤੁਸੀਂ ਭਾਈ ਸਾਹਿਬ ਤੋਂ ਸੁਣ ਹੀ ਲਿਆ ਹੈ।